ਹਾਂਜੀ ਐਮਐਲਏ ਸਾਹਿਬ, ਆਪ ਸਰਕਾਰ ਆਪ ਦੇ ਦੁਆਰ ਦੇ ਤਹਿਤ ਚਾਲੀ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਦੇ ਰਹੀ ਹੈ ਤੇ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਕੈਂਪ ਲੱਗ ਰਹੇ ਆ, ਤਾਂ ਇੱਥੇ ਅ, ਜਿਹੜੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪੰਜਾਬ ਦੇ ਅ, ਮੁੱਖ ਮੰਤਰੀ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਮਾਣਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਕਿਹਾ ਸੀ ਕਿ ਪੰਜਾਬ ਸਰਕਾਰ ਪਿੰਡਾਂ ਚੋਂ, ਸ਼ਹਿਰਾਂ ਚੋਂ, ਕਸਬਿਆਂ ਚੋਂ, ਗਲੀਆਂ ਮੁਹੱਲਿਆਂ ਚੋਂ ਚੱਲੂਗੀ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਤੁਸੀਂ ਦੂਰ ਤੱਕ ਦੇਖ ਸਕਦੇ ਹੋ, ਪੂਰੇ ਪੰਜਾਬ ਦਾ ਦੌਰਾ ਕਰ ਸਕਦੇ ਹੋ। ਅੱਜ ਪੰਜਾਬ ਸਰਕਾਰ ਗਲੀਆਂ ਮੁਹੱਲਿਆਂ, ਸ਼ਹਿਰਾਂ, ਕਸਬਿਆਂ ਚੋਂ ਚੱਲ ਰਹੀ ਆ। ਉਹਨਾਂ ਨੇ ਕਿਹਾ ਸੀ ਕਿ ਸਰਕਾਰ ਬੋਹੜਾਂ ਥੱਲੇ ਚੱਲੂ, ਉਹ ਦੇਖੋ ਵਾਕਈ ਬੋਹੜਾਂ ਥੱਲੇ ਚੱਲ ਰਹੀ ਆ। ਅੱਜ ਅ, ਸੰਬੰਧਿਤ ਅ, ਵੱਖ-ਵੱਖ ਕੰਮਾਂ ਦੇ ਜਿਹੜੇ ਅਧਿਕਾਰੀ ਸਾਹਿਬਾਨ ਆ, ਅਫੀਸਰ ਸਾਹਿਬਾਨ ਆ, ਉਹ ਇੱਥੇ ਮੰ- ਮੇ- ਮੰਡੀ ਨਿਹਾਲ ਸਿੰਘ ਵਾਲਾ ਦੇ ਵਿੱਚ ਆਏ ਹੋਏ ਨੇ ਔਰ ਪਬਲਿਕ ਉਹਨਾਂ ਤੋਂ ਕੰਮ ਕਰਵਾਉਣ ਲਈ ਆਈ ਹੋਈ ਹੈ ਔਰ ਬੜੇ ਆਰਾਮ ਦੇ ਨਾਲ ਲੋਕਾਂ ਦੇ ਕੰਮ ਹੋ ਰਹੇ ਨੇ, ਕਾਰਡ ਬਣ ਰਹੇ ਨੇ, ਜੌਬ ਕਾਰਡ ਬਣ ਰਹੇ ਨੇ, ਲੇਬਰ ਕਾਰਡ ਬਣ ਰਹੇ ਨੇ, ਹੋਰ ਜਿੰਨੇ ਵੀ ਕੰਮ ਨੇ, ਲੋਕਾਂ ਦੀਆਂ ਸਮੱਸਿਆਵਾਂ ਉਹ ਹੱਲ ਹੋ ਰਹੀਆਂ। ਸੋ ਮੈਂ ਆਪਣੇ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਅ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਆਪਣੇ ਪੂਰੇ ਹ- ਇਲਾਕੇ ਦੇ ਵੱਲੋਂ, ਹਲਕੇ ਦੇ ਵੱਲੋਂ, ਔਰ ਪੰਜਾਬ ਦੇ ਲੋਕਾਂ ਨੂੰ ਮੈਂ ਇਸ ਅ, ਸ਼ੁਭ ਕਾਰਜ ਦੀ ਬਹੁਤ ਬਹੁਤ ਵਧਾਈ ਦਿੰਦਾ ਕਿ ਪੰਜਾਬ ਦੇ ਲੋਕ ਅੱਜ ਖੁਸ਼ ਨਜ਼ਰ ਆ ਰਹੇ ਆ ਤੇ ਸੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਕੋਟਨ ਕੋਟ ਧੰਨਵਾਦ।
ਅਸੀਂ ਸਟੇਡੀਅਮ ਦੇ ਵਿੱਚ ਵੀ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਇਸ ਤੋਂ ਬਾਅਦ ਦੋ ਵਜੇ ਤੋਂ ਬਾਅਦ ਲੈ ਕੇ ਦੋ ਤੋਂ ਚਾਰ ਵਜੇ ਤੱਕ ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ ਕੈਂਪ ਲੱਗ ਰਿਹਾ, ਜਿਹੜਾ ਕਿ ਬਾਰਾਂ ਨੰਬਰ ਤੇ ਗਿਆਰਾਂ ਨੰਬਰ ਵਾਰਡ ਦਾ ਹੋਊਗਾ। ਇੱਥੇ ਨੌਂ ਤੇ ਦਸ ਨੰਬਰ ਦੇ ਵਾਰਡ ਦਾ ਕੰਮ ਹੋ ਰਹੇ ਨੇ ਸਾਰੇ, ਜੋ ਕਿ ਤਿੰਨ ਦਿਨਾਂ ਤੋਂ ਕੰਮ ਚੱਲ ਰਹੇ ਨੇ। ਮੈਂ ਧੰਨਵਾਦੀ ਹਾਂ ਸਰਦਾਰ ਭਗਵ- ਭਗਵੰਤ ਸਿੰਘ ਮਾਨ ਜੀ ਦਾ ਅਤੇ ਸਾਡੇ ਮੇਰੇ ਵੱਡੇ ਵੀਰ ਸਤਿ- ਸਤਿਕਾਰਯੋਗ ਐਮਐਲਏ ਮਨਜੀਤ ਸਿੰਘ ਬਿਲਾਸਪੁਰ ਜੀ ਦੇ, ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਕੈਂਪ ਚੱਲ ਰਹੇ ਨੇ ਤੇ ਪੂਰੇ ਇਲਾਕੇ ਦੇ ਵਿੱਚ ਚੱਲ ਰਹੇ ਨੇ। ਜਿਵੇਂ ਮਦੇਵ ਹੋ ਗਿਆ, ਦੀਨਾ ਸਾਹਿਬ ਹੋ ਗਿਆ, ਜਿਵੇਂ ਸਾਡੇ ਨਿਹਾਲ ਸਿੰਘ ਵਾਲਾ ਤੀਜਾ ਦਿਨ ਸਾਡਾ ਕੈਂਪ ਚੱਲ ਰਿਹਾ ਲਗਾਤਾਰ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ, ਜੋ ਕਿ ਇੱਕ ਬਹੁਤ ਵੱਡੀ ਇਹ ਸਰਕਾਰ ਦੀ ਮੈਂ ਸ਼ਲਾਘਾਯੋਗ ਕਦਮ ਆ। ਇਹ ਅੱਜ ਤੱਕ ਕਦੇ ਹੋਇਆ ਨਹੀਂ ਸੀ। ਜਿ ਮੇਰੇ ਖਿਆਲ 'ਚ ਮੇਰੀ ਪੰਤਾਲੀ ਛਿਆਲੀ ਸਾਲਾਂ ਦੀ ਉਮਰ ਹੋ ਗਈ, ਇਹ ਅਸੀਂ ਤਾਂ ਕਿਤੇ ਦੇਖਿਆ ਨਹੀਂ ਸੀ ਸਰਕਾਰ ਸਰਕਾਰ ਤੁਹਾਡੇ ਘਰਾਂ ਦੇ ਬਾਹਰਾਂ 'ਚ ਆ ਕੇ ਤੁਹਾਨੂੰ ਪੁੱਛ ਰਹੀ ਹੈ ਕੰਮਕਾਜ। ਇਹ ਪਹਿਲੀ ਵਾਰੀ ਹੋ ਰਿਹਾ। ਇਸ ਮੈਂ ਭਗਵੰਤ ਮਾਨ ਜੀ ਨੂੰ ਵਧਾਈ ਵੀ ਦਿੰਦਾ, ਸਾਡੇ ਮਨਜੀਤ ਸਿੰਘ ਬਿਲਾਸਪੁਰ ਉਹਨਾਂ ਨੂੰ ਵੀ ਵਧਾਈ ਦਿੰਦਾ ਵੀ ਇੰਨੇ ਵਧੀਆ ਕੰਮ ਕਰ ਰਹੇ ਆ ਆਪਾਂ। ਪਰਮਾਤਮਾ ਹਰੇਕ ਦੇ ਮਤਲਬ ਕਿ ਕੰਮ ਜੋ ਸਫਲ ਹੋ ਰਹੇ ਨੇ, ਹਰੇਕ ਗਰੀਬ ਵਿਅਕਤੀ ਦੇ ਕੰਮ ਉਹ ਇੱਥੇ ਹੋ ਰਹੇ ਨੇ ਆ ਕੇ, ਪਹਿਲ ਦੇ ਆਧਾਰ ਤੇ ਸਾਰੇ ਸਰਟੀਫਿਕੇਟ ਬਣ ਰਹੇ ਨੇ। ਸੋ ਹਰੇਕ ਕੰਮ ਪੂਰੀ ਵਧੀਆ ਤਰੀਕੇ ਨਾਲ ਹੋ ਰਿਹਾ।
ਸਾਹਿਬ, ਜਿਹੜੇ ਸਰਟੀਫਿਕੇਟ ਆ ਹੱਥ ਵਿੱਚ ਫੜੇ ਨੇ, ਕਿਹੜੇ ਸਰਟੀਫਿਕੇਟ ਨੇ ਜਿਹੜਾ ਔਨ the support ਹੀ ਬਣਾ ਦਿੱਤੇ ਗਏ?
ਇਹ ਜੀ ਕਾਸਟ ਸਰਟੀਫਿਕੇਟ ਨੇ, ਔਰ ਰੈਜ਼ੀਡੈਂਸ ਸਰਟੀਫਿਕੇਟ ਨੇ। ਇਹ ਹੁਣੇ ਹੀ ਸਾਡੇ ਕੋਲ ਆਏ ਸੀ ਔਰ ਇਹਨਾਂ ਦੇ ਹੁਣੇ ਸਰਟੀਫਿਕੇਟ ਅਸੀਂ ਬਣਾ ਕੇ ਇਹਨਾਂ ਨੂੰ ਦੇ ਰਹੇ ਹਾਂ। ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਆ ਜਿਹੜੇ ਇਹਨਾਂ ਕੈਂਪਾਂ ਦੇ ਵਿੱਚ ਤੁਰੰਤ ਹੀ ਕੀਤੇ ਜਾ ਰਹੇ ਆ। ਸੋ ਇਸ ਕਰਕੇ ਅਸੀਂ ਇੱਕ ਵਾਰ ਫੇਰ ਦਿਲ ਕਰਦਾ ਕਿ ਬਾਰ-ਬਾਰ ਸਾਡੇ ਸਤਿਕਾਰਯੋਗ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰੀਏ ਕਿ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਸਕੀਮ, ਬਹੁਤ ਵਧੀਆ ਇੱਕ ਫੈਸਲਾ ਲਿਆ, ਜਿਹੜੀ ਸਰਕਾਰ ਗਲੀਆਂ ਮੁਹੱਲਿਆਂ 'ਚ ਆ ਕੇ ਕੰਮ ਕਰ ਰਹੀ ਹੈ।
ਹਾਂਜੀ ਵੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਜੀ, ਅ, ਜੋ ਕੈਂਪ ਲਗਾਇਆ ਜਾ ਰਿਹਾ ਇਹਦੇ ਵਿੱਚ ਬਹੁਤ ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ, ਜਿਵੇਂ ਕਾਫੀ ਸਾਰੇ ਸਰਟੀਫਿਕੇਟ ਆ, ਅੱਗੇ ਬਹੁਤ ਟਾਈਮ ਲੱਗ ਜਾਂਦਾ ਸੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਵਧੀਆ ਕੰਮ ਹੋ ਰਿਹਾ ਸਰ।
ਤੁਸੀਂ ਕਿਹੜਾ ਸਰਟੀਫਿਕੇਟ ਬਣਾਇਆ?
ਅਸੀਂ ਪੰਜਾਬ ਰੈਜ਼ੀਡੈਂਟ ਦਾ ਬਣਾਇਆ ਜੀ।
ਹਮ, ਕਿੰਨੇ ਟਾਈਮ 'ਚ ਮਿਲ ਗਿਆ ਤੁਹਾਨੂੰ?
ਅਹ ਬਸ ਇੱਕ ਦੋ ਦਿਨ ਤੱਕ ਕਹਿੰਦੇ ਮਿਲ ਜੂਗਾ ਜੀ। ਹਾਂਜੀ। ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਦੇ ਇਸ ਉਪਰਾਲੇ ਬਾਰੇ?
ਸਰਕਾਰ ਬਹੁਤ ਵਧੀਆ ਹੈ ਜੀ, ਬਹੁਤ ਉਪਰਾਲੇ ਚੰਗੇ ਕਰ ਰਹੀ ਹੈ ਜੀ। ਹਾਂ, ਬਹੁਤ ਵਧੀਆ ਸਹੂਲਤਾਂ ਹੈ, ਸਭ ਠੀਕ ਹੈ ਜੀ ਸਾਰਾ ਕੁਝ।
ਹਮ ਤੁਸੀਂ ਇਸੇ ਇਲਾਕੇ ਦੇ ਐਮਸੀ ਹੋ ਔਰ ਦੇਖ ਰਹੇ ਕਿ ਆਪ ਸਰਕਾਰ ਆਪ ਦੇ ਦੁਆਰ ਦੁਆਰਾ ਜਿਹੜੇ ਕੈਂਪ ਲਗਾਏ ਜਾ ਰਹੇ ਪੂਰੇ ਹਲਕੇ ਦੇ ਵਿੱਚ, ਔਰ ਅੱਜ ਜੋ ਕੈਂਪ ਲਗਾਏ ਗਏ ਕਿਹੜੇ ਕਿਹੜੇ ਸਰਟੀਫਿਕੇਟ ਬਣਵਾਏ?
ਅ, ਦੇਖੋ ਜੀ, ਇੱਥੇ ਪੰਜਾਬ ਸਰਕਾਰ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੈ ਕਿ ਘਰ ਘਰ ਦੇ ਸ- ਆ ਕੇ ਜਾਂ ਹਰ ਪਿੰਡ 'ਚ ਇਹ ਕੈਂਪ ਲਾਏ ਆ, ਜਿਨ੍ਹਾਂ ਨਾਲ ਲੋਕਾਂ ਨੂੰ ਬਹੁਤ ਆਸਾਨੀ ਹੋਈ ਹੈ ਹਰ ਸਰਟੀਫਿਕੇਟ ਬਣਾਉਣ ਦੇ ਵਿੱਚ। ਇਹਦੇ 'ਚ ਜਿਵੇਂ ਜਾਤੀ ਸਰਟੀਫਿਕੇਟ, ਪੈਨਸ਼ਨ ਸਰਟੀਫਿਕੇਟ ਤੇ ਲਾਭਪਾਤਰੀ ਸਰਟੀਫਿਕੇਟ, ਇਹ ਸਾਰੇ ਹੀ ਬਣ ਰਹੇ ਨੇ। ਇਹ ਤੋਂ ਬਿਨਾਂ ਹੋਰ ਵੀ ਬਹੁਤ ਸਰਟੀਫਿਕੇਟ ਆ ਜੋ ਬਣ ਰਹੇ ਨੇ ਤੇ ਬਹੁਤ ਲੋਕਾਂ ਨੂੰ ਲੱਗ ਰਿਹਾ ਕਿ ਚੰਗਾ ਉਪਰਾਲਾ ਹੈ ਇਹ, ਤੇ ਸਾਨੂੰ ਵੀ ਚੰਗਾ ਲੱਗ ਰਿਹਾ ਕਿ ਲੋਕਾਂ ਨੂੰ ਬਾ- ਜ਼ਿਆਦਾ ਖੱਜਲ ਖਵਾਰ ਨਹੀਂ ਹੋਣਾ ਪੈਂਦਾ, ਕਿ ਸਾਰੇ ਮਹਿਕਮੇ ਇੱਕ ਜਗ੍ਹਾ ਤੇ ਇਕੱਠੇ ਹੋਏ ਹੋਏ ਨੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਕੌਰ।
ਜਸਪ੍ਰੀਤ ਜੀ, ਅ, ਜਿਹੜੇ ਵੱਖ-ਵੱਖ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਸਰਕਾਰ ਵੱਲੋਂ, ਤਾਂ ਕਿਹੜਾ ਸਰਟੀਫਿਕੇਟ ਬਣਾਉਣਾ ਹੈ?
ਹਾਂਜੀ, ਅਸੀਂ ਜਨਮ ਜਾਤੀ ਸਰਟੀਫਿਕੇਟ ਬਣਾਉਣਾ।
ਕਿੰਨੇ ਸਮੇਂ 'ਚ ਬਣ ਗਿਆ?
ਥੋੜਾ ਟਾਈਮ ਲੱਗਿਆ, ਅੱਧਾ ਘੰਟਾ ਹੋਇਆ।
ਕਿਸ ਤਰ੍ਹਾਂ ਦੇਖਦੇ ਹੋ ਉਪਰਾਲੇ ਨੂੰ ਪੰਜਾਬ ਸਰਕਾਰ?
ਬਸ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ, Jvs time ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਇਸ ਵਕਤ ਮੈਂ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਮੌਜੂਦ ਹਾਂ। ਜੇ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ, ਪੰਜਾਬ ਸਰਕਾਰ ਆਪ ਦੇ ਦੁਆਰ ਦੇ ਤਹਿਤ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਆ, ਜਿੱਥੇ ਚੁਤਾਲੀ ਤਰ੍ਹਾਂ ਦੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਰਟੀਫਿਕੇਟ ਬਣਾਏ ਜਾ ਰਹੇ ਨੇ। ਤੇ ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਜਗਦੀਪ ਸਿੰਘ ਗਟਰਾ ਨਗਰ ਪੰਚਾਇਤ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਰਹਿਨਮਾਈ ਹੇਠ ਇੱਥੇ ਜਿਹੜਾ ਕੈਂਪ ਲੱਗ ਰਿਹਾ ਤੇ ਇੱਥੇ ਐਮਐਲਏ ਮਨਜੀਤ ਬਿਲਾਸਪੁਰ ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਇਹ ਉਪਰਾਲਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਸੋ ਹੋਰ ਅਪਡੇਟਸ ਲਈ ਬਣੇ ਰਹੋ Jvs time ਦੇ ਨਾਲ।